ਜੀ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਅਤੇ ਐਸਐਸਪੀ ਜਲੰਧਰ ਦਿਹਾਤੀ ਸ਼੍ਰੀ ਹਰਕਮਰ ਕਪੀ ਸਿੰਘ ਖਾਕ ਸਾਹਿਬ ਦੀ ਦਿਸ਼ਾ ਨਿਰਦੇਸ਼ਾ ਅਨੁਸਾਰ ਆਉਣ ਵਾਲੇ ਜਿਹੜੇ ਪ੍ਰੋਗਰਾਮ 26 ਜਨਵਰੀ ਹੈ ਉਹਦੇ ਉਹਨੂੰ ਮਤਲਬ ਕਿ ਸੁਚਾਰੂ ਟੰਗ ਨਾ ਕਰਵਾਉਣ ਵਾਸਤੇ ਆਪਾਂ ਜਿਹੜਾ ਸਬਡਿਵੀਜ਼ਨ 플ੋਰ ਦੇ ਅੰਤਰਗਤ ਜਿਹੜੇ ਥਾਣੇ ਪੈਂਦੇ ਹੈਗੇ ਆ ਪੁਲਿਸ ਥਾਣਾ 플ੋਰ ਅਤੇ ਪੁਲਿਸ ਥਾਣਾ ਗੁਰਾਇਆਂ ਇਹਦੇ ਵਿੱਚ ਆਪਾਂ 플ੈਗ ਮਾਰਚ ਅੱਜ ਕੱਢਿਆ ਆ ਇਦੇ ਵਿੱਚ ਸਾਡੀ ਟੋਟਲ 100 ਦੀ ਨਫਰੀ ਹੈਗੀ ਆ ਜਿਹਦੇ ਵਿੱਚ ਇੱਕ ਜੀਓ ਸਾਹਿਬਾਨ ਤਿੰਨ ਜਿਹੜੇ ਹੈਗੇ ਆ ਆਪਣਾ ਥਾਣਿਆਂ ਦੇ ਇੰਚਾਰਜ ਜਿਹੜੇ ਹੈਗੇ ਆ ਸਬਡਿਵੀਜ਼ਨ ਆਪਣਾ ਥਾਣਾ ਫਲੌਰ ਗੁਰਾਇਆਂ ਤੇ ਬਿਲਗਾ ਦੇ ਜਿਹੜੇ ਥਾਣਾ ਮੁਖੀ ਆ ਉਹ ਤੇ ਇੱਕ ਰਿਜ਼ਰਵ ਫੋਰਸ ਜਿਹੜੀ ਹੈਗੀ ਆ ਪੁਲਿਸ ਲਾਈਨ ਤੋਂ ਆਪਾਂ ਲਈ ਹੋਈ ਆ ਕੁੱਲ ਸਾਡੇ ਕੋਲ 10 ਜਿਹੜੇ ਹੈਗੇ ਆ ਵਹੀਕਲਸ ਹੈਗੇ ਆ ਤੇ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਆ ਕਿ ਜਿਹੜੀ ਪੁਲਿਸ ਹੈਗੀ ਆ ਉਹ 26 ਜਨਵਰੀ ਦੇ ਜਿਹੜੇ ਇੱਕ ਕਾਰਜਕ੍ਰਮ ਹੈ ਇਹਦੇ ਵਿੱਚ ਤੁਹਾਡੇ ਨਾਲ ਹੈਗੀ ਆ ਤੇ ਜਿਹੜੇ ਮਾੜੇ ਅਨਸਰਾਂ ਨੂੰ ਮੈਂ ਚੇਤਾਵਨੀ ਦਿਨਾ ਆ ਕਿ ਤੁਸੀਂ ਜਿਹੜੇ ਹੈਗੇ ਆ ਬਚ ਕੇ ਰਹੋ ਕਿ ਪੂਰੀ ਜਲੰਧਰ ਪੁਲਿਸ ਜਿਹੜੀ ਹੈਗੀ ਜਲੰਧਰ ਦਿਹਾਤੀ ਦੀ ਪੁਲਿਸ ਤੁਹਾਡੇ ਅਗੇਂਸਟ ਹੈਗੀ ਆ ਤੇ ਆਉਣ ਵਾਲਾ ਜਿਹੜਾ 26 ਜਨਵਰੀ ਆ ਉਹਨੂੰ ਸਹੀ ਢੰਗ ਨਾਲ ਬਣਾਇਆ ਜਾਊਗਾ ਥੈਂਕ ਯੂ ਜੀ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਅਤੇ ਐਸਐਸਪੀ ਜਲੰਧਰ ਦਿਹਾਤੀ ਸ਼੍ਰੀ ਹਰਕਮਲ ਕ੍ਰਿਸ਼ਟਿੰਗ ਖਾਕ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਉਣ ਵਾਲੇ ਜਿਹੜੇ ਪ੍ਰੋਗਰਾਮ 26 ਜਨਵਰੀ ਹੈ ਉਹਦੇ ਉਹਨੂੰ ਮਤਲਬ ਕਿ ਸਚਾਰੂ ਟੰਗ ਨਾ ਕਰਵਾਉਣ ਵਾਸਤੇ ਆਪਾਂ ਜਿਹੜਾ ਸਬਡਿਵੀਜ਼ਨ ਫਲੋਰ ਦੇ ਅੰਤਰਗਤ ਜਿਹੜੇ ਥਾਣੇ ਪੈਂਦੇ ਹੈਗੇ ਆ ਪੁਲਿਸ ਥਾਣਾ ਫਲੋਰ ਅਤੇ ਪੁਲਿਸ ਥਾਣਾ ਗੁਰਾਇਆਂ ਇਹਦੇ ਵਿੱਚ ਆਪਾਂ ਫਲੈਗ ਮਾਰਚ ਅੱਜ ਕਰਦੇ ਆ ਇਹਦੇ ਵਿੱਚ ਸਾਡੀ ਟੋਟਲ 100 ਦੀ ਨਫਰੀ ਹੈਗੀ ਆ ਜਿਹਦੇ ਵਿੱਚ ਇੱਕ ਜੀਓ ਸਾਹਿਬਾਨ ਤਿੰਨ ਜਿਹੜੇ ਹੈਗੇ ਆ ਆਪਣਾ ਥਾਣਿਆਂ ਦੇ ਇੰਚਾਰਜ ਜਿਹੜੇ ਹੈਗੇ ਆ ਸਬਡਿਵੀਜ਼ਨ ਆਪਣਾ ਥਾਣਾ ਫਲੋਰ ਗੁਰਾਇਆਂ ਤੇ ਬਿਲਗਾ ਦੇ ਜਿਹੜੇ ਥਾਣਾ ਮੁਖੀ ਆ ਉਹ ਤੇ ਇੱਕ ਰਿਜ਼ਰਵ ਫੋਰਸ ਜਿਹੜੀ ਹੈਗੀ ਆ ਪੁਲਿਸ ਲਾਈਨ ਤੋਂ ਆਪਾਂ ਲਈ ਹੋਈ ਆ ਕੁੱਲ ਸਾਡੇ ਕੋਲ 10 ਜਿਹੜੇ ਹੈਗੇ ਆ ਵਹੀਕਲਸ ਹੈਗੇ ਆ ਤੇ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਆ ਕਿ ਜਿਹੜੀ ਪੁਲਿਸ ਹੈਗੀ ਆ ਉਹ 26 ਜਨਵਰੀ ਦੇ ਜਿਹੜੇ ਇੱਕ ਕਾਰਜਕ੍ਰਮ ਹੈ ਇਹਦੇ ਵਿੱਚ ਤੁਹਾਡੇ ਨਾਲ ਹੈਗੀ ਆ ਤੇ ਜਿਹੜੇ ਮਾੜੇ ਅੰਸਰਾਂ ਨੂੰ ਮੈਂ ਚੇਤਾਵਨੀ ਦਿੰਦਾ ਆ ਕਿ ਤੁਸੀਂ ਜਿਹੜੇ ਹੈਗੇ ਆ ਬਚ ਕੇ ਰਹੋ ਕਿ ਪੂਰੀ ਜਲੰਧਰ ਪੁਲਿਸ ਜਿਹੜੀ ਹੈਗੀ ਜਲੰਧਰ ਦਿਹਾਤੀ ਦੀ ਪੁਲਿਸ ਤੁਹਾਡੇ ਅਗੇਂਸਟ ਹੈਗੀ ਆ ਤੇ ਆਉਣ ਵਾਲਾ ਜਿਹੜਾ 26 ਜਨਵਰੀ ਆ ਇਹਨੂੰ ਸਹੀ ਢੰਗ ਨਾਲ ਬਣਾਇਆ ਜਾਊਗਾ ਥੈਂਕ ਯੂ ਜੀ ਡੀਜੀਪੀ ਪੰਜਾਬ ਸ਼੍ਰੀ ਗੌਰਵ ຢਦਵ ਅਤੇ ਐਸਐਸਪੀ ਜਲੰਧਰ ਦਿਹਾਤੀ ਸ਼੍ਰੀ ਹਰਕਮਰਪ੍ਰੀਤ ਸਿੰਘ ਖੱਟ ਸਾਹਿਬ ਦੀ ਦਿਸ਼ਾ ਨਿਰਦੇਸ਼ਾ ਅਨੁਸਾਰ ਆਉਣ ਵਾਲੇ ਜਿਹੜੇ ਪ੍ਰੋਗਰਾਮ 26 ਜਨਵਰੀ ਹੈ ਉਹਦੇ ਉਹਨੂੰ ਮਤਲਬ ਕਿ ਸੁਚਾਰੂ ਟੰਗ ਨਾ ਕਰਵਾਉਣ ਵਾਸਤੇ ਆਪਾਂ ਜਿਹੜਾ ਸਬਡਿਵੀਜ਼ਨ 플ੋਰ ਦੇ ਅੰਤਰਗਤ ਜਿਹੜੇ ਥਾਣੇ ਪੈਂਦੇ ਹੈਗੇ ਆ ਪੁਲਿਸ ਥਾਣਾ 플ੋਰ ਅਤੇ ਪੁਲਿਸ ਥਾਣਾ ਗੁਰਾਇਆਂ ਇਹਦੇ ਵਿੱਚ ਆਪਾਂ 플ੈਗ ਮਾਰਚ ਅੱਜ ਕੱਢਿਆ ਆ ਇਹਦੇ ਵਿੱਚ ਸਾਡੀ ਟੋਟਲ 100 ਦੀ ਨਫਰੀ ਹੈਗੀ ਆ ਜਿਹਦੇ ਵਿੱਚ ਇੱਕ ਜੀਓ ਸਾਹਿਬਾਨ ਤਿੰਨ ਜਿਹੜੇ ਹੈਗੇ ਆ ਆਪਣਾ ਥਾਣਿਆਂ ਦੇ ਇੰਚਾਰਜ ਜਿਹੜੇ ਹੈਗੇ ਆ ਸਬਡਿਵੀਜ਼ਨ ਆਪਣਾ ਥਾਣਾ ਫਲੌਰ ਗੁਰਾਇਆਂ ਤੇ ਬਿਲਗਾ ਦੇ ਜਿਹੜੇ ਥਾਣਾ ਮੁਖੀ ਆ ਉਹ ਤੇ ਇੱਕ ਰਿਜ਼ਰਵ ਫੋਰਸ ਜਿਹੜੀ ਹੈਗੀ ਆ ਪੁਲਿਸ ਲਾਈਨ ਤੋਂ ਆਪਾਂ ਲਈ ਹੋਈ ਆ ਕੁੱਲ ਸਾਡੇ ਕੋਲ 10 ਜਿਹੜੇ ਹੈਗੇ ਆ ਵੀਕਲਸ ਹੈਗੇ ਆ ਤੇ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਆ ਕਿ ਜਿਹੜੀ ਪੁਲਿਸ ਹੈਗੀ ਆ ਉਹ 26 ਜਨਵਰੀ ਦੇ ਜਿਹੜੇ ਇੱਕ ਕਾਰਜਕ੍ਰਮ ਹੈ ਇਹਦੇ ਵਿੱਚ ਤੁਹਾਡੇ ਨਾਲ ਹੈਗੀ ਆ ਤੇ ਜਿਹੜੇ ਮਾੜੇ ਆਂਸਰਾਂ ਨੂੰ ਮੈਂ ਚੇਤਾਵਨੀ ਦਿੰਦਾ ਆ ਕਿ ਤੁਸੀਂ ਜਿਹੜੇ ਹੈਗੇ ਆ ਬਚ ਕੇ ਰਹੋ ਕੀ ਪੂਰੀ ਜਲੰਧਰ ਪੁਲਿਸ ਜਿਹੜੀ ਹੈਗੀ ਜਲੰਧਰ ਦਿਹਾਤੀ ਦੀ ਪੁਲਿਸ ਤੁਹਾਡੇ ਅਗੇਂਸਟ ਹੈਗੀ ਆ ਤੇ ਆਉਣ ਵਾਲਾ ਜਿਹੜਾ 26 ਜਨਵਰੀ ਆ ਉਹਨੂੰ ਸਹੀ ਢੰਗ ਨਾਲ ਮਨਾਇਆ ਜਾਊਗਾ ਥੈਂਕ ਯੂ